ਕਿ ਕਿਸ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਮੈਨੇਜ ਕਰਦੇ ਹੋ ਤੁਸੀਂ?
ਅਸੀਂ ਸਮਝਦੇ ਆਪਣੇ ਆਪ ਨੂੰ ਕਾਮਨ ਮੈਨ।
ਕਾਮਨ ਮੈਨ ਹੀ ਸਮਝਦੇ ਆਪਣੇ ਆਪ ਨੂੰ, ਬਿਲਕੁਲ ਨਾਰਮਲ।
ਸਾਨੂੰ ਅੱਜ ਤੱਕ ਕੋਈ ਦਿੱਕਤ ਨਹੀਂ।
ਅੱਜ ਤੱਕ ਕੋਈ ਦਿੱਕਤ ਨਹੀਂ ਆਈ ਕਿਉਂਕਿ ਅਸੀਂ Satisfied, ਅਸੀਂ ਲੋਕਾਂ ਵਰਗੋਂ ਲੋਕਾਂ ਦੇ ਵਿੱਚ ਹੀ ਰਹਿੰਦੇ ਹਾਂ।
We are very satisfied.
ਅਸੀਂ ਕਦੀ ਵੀ ਆਪਣੇ ਆਪ ਨੂੰ ਮਤਲਬ ਕਿ ਅਲੱਗ ਨਹੀਂ ਸਮਝਿਆ ਲੋਕਾਂ ਤੋਂ।
ਸੋਹਣਾ ਤੇ ਮੋਹਣਾ ਦੇ ਕੀ ਸ਼ੌਂਕ ਨੇ?
ਸਭ ਤੋਂ ਪਹਿਲਾਂ ਇੰਟਰਸਟ ਸਾਡਾ ਸਿੰਗਿੰਗ ਦੇ ਵਿੱਚ ਹੈ ਅਤੇ we are government employees.
ਸਿੰਗਿੰਗ ਦੇ ਵਿੱਚ ਹੀ ਗਿਆ। Government employees.
ਕਿਸੇ ਕਲਾਕਾਰ ਸਿੰਗਰ ਦੀ ਗੱਲ ਕੀਤੀ ਜਾਵੇ, ਕਿਹੜਾ ਤੁਹਾਡਾ ਪਸੰਦੀਦਾ ਕਲਾਕਾਰ ਹੈ?
Only Arijit Singh.
Arijit Singh and ਸਾਡੇ ਗੁਰੂ ਜੀ ਜਿਹੜੇ ਪਦਮ ਸ਼੍ਰੀ ਸ਼ੰਕਰ ਮਹਾਦੇਵ।
ਪੰਜਾਬ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਬਾਹਰਲੇ ਦੇਸ਼ਾਂ 'ਚ ਕੂਚ ਕਰ ਰਹੇ ਨੇ?
ਆਪਾਂ ਉਹਨਾਂ ਦੇ ਗੁਲਾਮ ਬਣ ਰਹੇ ਹਾਂ ਕਿ ਇੱਥੇ ਸਭ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਬਾਹਰ ਨੂੰ ਭੱਜ ਰਹੇ ਹਾਂ।
ਆਪਾਂ ਇੱਥੇ ਸਭ ਕੁਝ ਇੱਥੇ ਹੈਗਾ।
ਜਾਗਰੂਕ ਹੋਣ, ਕਿਉਂਕਿ ਆਪਾਂ ਤਾਂ ਚਲੋ ਜੋ ਕਰ ਗਏ ਕਰ ਗਏ, ਸਾਡੇ ਆਉਣ ਵਾਲੀਆਂ ਅਗਾਂਹ ਜਨਰੇਸ਼ਨਸ ਉਹ ਹੋਰ ਸਿੱਖਣ ਅਤੇ ਨਸ਼ਿਆਂ ਨੁਸ਼ਿਆਂ ਤੋਂ ਦੂਰ ਰਿਹਾ ਜਾਵੇ।